ਸਰ, ਮੇਰਾ ਇੱਕ ਹੋਰ ਸਵਾਲ ਸੀ ਤੁਹਾਡੇ ਕੋਲ। ਅੱਜ ਕੱਲ੍ਹ ਨਾ ਸਪਾਈਨ ਦੀ ਔਰ ਸਰਵਾਈਕਲ ਦੀ ਪ੍ਰੋਬਲਮ ਜੋ ਹੈ ਬਹੁਤ ਕਾਮਨ ਹੋ ਚੁੱਕੀ ਹੈ ਤੇ ਮੇਰੇ ਕਈ ਫਰੈਂਡਸ ਹੈ ਜੋ ਵਰਕਆਊਟ ਕਰਦੇ ਆ ਜਾਂ ਡਾਂਸਰਸ ਨੇ, ਉਹਨਾਂ ਨੂੰ ਤਾਂ ਬਹੁਤ ਹੀ ਕਾਮਨ ਹੈ ਉਹਨਾਂ ਵਿੱਚ ਇਹ ਪ੍ਰੋਬਲਮ, ਤੇ ਇਹਦਾ ਕੀ ਸੋਲੂਸ਼ਨ ਹੈ?
ਇਹਦਾ ਐਕਚੁਅਲੀ ਸਪਾਈਨ ਦੀ ਜਿਹੜੀ ਪ੍ਰੋਬਲਮ ਹੈ ਨਾ, ਇਹ ਡਿਸਕ ਦੀ ਪ੍ਰੋਬਲਮ ਹੈ। ਜਿੱਦਾਂ ਆਪਣੇ ਰੀੜ੍ਹ ਦੀ ਹੱਡੀ ਦੇ ਵਿੱਚ ਮੰਨ ਕੇ ਅਕਸਰ ਜ਼ਿਆਦਾਤਰ ਜਿਹੜਾ ਪ੍ਰੋਬਲਮ ਆ ਰਿਹਾ L4 ਤੇ L5 ਤੇ ਆ ਰਿਹਾ ਜਾਂ 1 to 6 ਉੱਪਰੋਂ ਜਿਹੜੇ ਸਰਵਾਈਕਲ ਦੇ ਨੇ। ਹੁਣ ਕਈ ਕਹਿਣਗੇ ਮੈਨੂੰ ਸਰਵਾਈਕਲ ਹੋ ਗਿਆ। ਸਰਵਾਈਕਲ ਤਾਂ ਪਹਿਲਾਂ ਹੀ ਆ, ਸਭ ਦੇ ਗਰਦਨ 'ਚ ਫਿੱਟ ਹੈ। ਮਤਲਬ ਉਹ ਜਦੋਂ ਸੂਜਨ ਆਉਂਦੀ ਹੈ ਤਾਂ ਸਰਵਾਈਕਲ ਦਾ ਰੋਗ ਹੁੰਦਾ ਹੈ। ਸਾਡਾ ਸਰਵਾਈਕਲ ਸਿਸਟਮ ਜਿਹੜਾ ਹੈਗਾ ਉਹ ਰੋਗੀ ਹੋ ਜਾਂਦਾ। ਤਾਂ ਉਹਦੇ 'ਚ ਕੀ ਆ ਕਿ ਵੈਸੇ ਤਾਂ ਇਹ ਬਿਨਾਂ ਮੈਡੀਸਨ ਤੋਂ ਠੀਕ ਹੋਣ ਵਾਲੀਆਂ ਚੀਜ਼ਾਂ ਨੇ। ਇਹਦੇ 'ਚ ਲੋਕੀ ਦਵਾਈਆਂ ਲੈਂਦੇ ਆ ਜਦੋਂ ਡਾਕਟਰ ਦਿੰਦੇ ਆ। ਜੇ ਹੁਣ ਡਾਕਟਰ ਕੋਲ ਜਾਂਦਾ ਪੇਸ਼ੈਂਟ, ਉਹ ਦਵਾਈ ਨਾ ਦੇਵੇ, ਉਹ ਕਹੇ ਕਿ ਤੂੰ ਐਕਸਰਸਾਈਜ਼ ਕਰ ਲੈ, ਇਹ ਵਾਲੀ ਕਰ ਲੈ, ਉਹ ਬਾਹਰ ਆ ਕੇ ਕਹਿੰਦਾ ਵੀ ਦੱਸੋ ਇਹ ਕੋਈ ਡਾਕਟਰ ਹੈ? ਤਾਂ ਇਸ ਕਰਕੇ ਉਹ ਕੁਛ ਨਾ ਕੁਛ ਉਹ ਡਾਕਟਰ ਨੂੰ ਦੇਣਾ ਵੀ ਪੈਂਦਾ। ਤਾਂ ਲੇਕਿਨ ਇਹਦੇ ਵਿੱਚ ਸਭ ਤੋਂ ਬੈਸਟ ਜਿਹੜੀ ਚੀਜ਼ ਅਸੀਂ ਮੰਨਦੇ ਆ ਉਹ ਇਹਦੀ ਮਸਾਜ ਹੈ। ਇਹਦੀ ਮਸਾਜ ਵਾਸਤੇ ਜਿਹੜਾ ਕਾਲਾ ਗੋਂਦ ਆਉਂਦਾ ਹੈ, ਕਾਲੇ ਗੋਂਦ ਤੋਂ ਬਣਿਆ ਕਰੀਮ ਹੈ ਸੈਲਵੀ ਟੱਚ। ਇੱਕ ਨਾਭੀ 'ਚ ਲਗਾਉਣ ਵਾਸਤੇ ਤੇਲ ਆਉਂਦਾ ਸੈਲਵੀ ਟੱਚ, ਨਾਭੀ ਤੇਲ ਆਉਂਦਾ। ਉਹਨੂੰ ਅਸੀਂ ਕਹਿੰਦੇ ਹਾਂ ਕਿ ਇਹਨੂੰ ਨਾਭੀ 'ਚ ਲਗਾਓ ਤੇ ਆਪਣੇ ਅੰਡਰ ਆਰਮ ਦੇ ਵਿੱਚ ਜਿਹੜੇ ਹੈਗੇ ਨੇ ਅੰਡਰ ਆਰਮ ਜੈਲ ਵਗੈਰਾ ਆਉਂਦੇ ਆ ਉਹ ਲਗਾਓ। ਤੇ ਨਾਲ ਹੀ ਜਿਹੜੇ ਉਹ ਕਰੀਮ ਹੈ ਨਾ ਜੀ ਇਹਦਾ, ਉਹਨੂੰ ਜਿਹੜਾ ਤੁਹਾਡਾ ਸਪਾਈਨ ਹੈ ਪੂਰਾ ਨੀਚੇ ਤੋਂ ਉੱਪਰ ਤੱਕ, ਉਹਦੇ ਤੇ ਮਸਾਜ ਕਰੋ ਉੱਪਰ ਨੂੰ। ਲੋਕੀ ਕੀ ਕਰਦੇ ਆ, ਉੱਪਰ ਥੱਲੇ ਉੱਪਰ ਥੱਲੇ ਮਸਾਜ ਕਰਦੇ, ਉਹ ਰੋਂਗ ਹੈ। ਉੱਪਰ ਨੂੰ ਮਸਾਜ ਕਰਦੇ ਇੱਦਾਂ ਜਾਓ, ਆਹ ਅੰਗੂਠੇ ਦੇ ਨਾਲ ਸਪਾਈਨ ਨੂੰ ਦਬਾ ਕੇ ਰੱਖੋ ਤੇ ਆਹ ਹੱਥਾਂ ਦੇ ਨਾਲ ਉਹ ਪੱਖਾ ਜਾਂ ਜਿਹੜਾ ਆਪਣਾ ਹੁੰਦਾ ਫਿਰ ਪਸਲੀਆਂ ਦਾ ਪਿੱਛੋਂ, ਉਹਨੂੰ ਦਬਾਉਂਦੇ ਦਬਾਉਂਦੇ ਉੱਪਰ ਜਾਓ ਤੇ ਮੋਢੇ ਤੇ ਜਾ ਕੇ ਉਹਨੂੰ ਨੱਪ ਦਿਓ। ਜਿਹੜੇ ਉੱਪਰਲੇ 6 ਪੁਆਇੰਟ ਆ ਉਹਨੂੰ ਪ੍ਰੋਪਰ ਦੱਬ ਕੇ ਮਸਾਜ ਲੈ ਲਓ। ਇਹ ਜਿਹੜਾ ਹੈਗਾ ਇਹ ਇੱਕ ਬੈਸਟ ਟਰੀਟਮੈਂਟ ਜਿਹਨੂੰ ਅਸੀਂ ਕਹਿੰਦੇ ਹਾਂ। ਤੇ ਲੇਕਿਨ ਇਹਦੇ 'ਚ ਖਾਣ ਵਾਲੀਆਂ ਦਵਾਈਆਂ ਦੀ ਕੁਛ ਲੋੜ ਪੈਂਦੀ ਆ, ਪਰ ਉਹ ਬਹੁਤ ਰੇਅਰ। ਜਿਵੇਂ ਮੰਨ ਲਓ ਪੇਨ ਕਿਲਰ ਆਪਾਂ ਇਹਦੇ 'ਚ ਲੈਂਦੇ ਹਾਂ ਤਾਂ ਪੇਨ ਕਿਲਰ ਜਿਹੜਾ ਹੈਗਾ ਉਹ ਸਾਨੂੰ ਸਦਾ ਲਈ ਲੱਗ ਜਾਂਦਾ। ਅਸੀਂ ਖਾਵਾਂਗੇ ਤਾਂ ਦਰਦ ਹਟ ਜੂਗਾ, ਜਦੋਂ ਨਹੀਂ ਖਾਵਾਂਗੇ ਫੇਰ ਹੋਣ ਲੱਗ ਜੂਗਾ। ਲੇਕਿਨ ਆਯੁਰਵੈਦਿਕ ਸਿਸਟਮ ਦੇ ਵਿੱਚ ਜਿੰਨੇ ਵੀ ਲੋਕੀ ਪ੍ਰੋਗਰਾਮ ਦੇਖ ਰਹੇ ਆ, ਉਹ ਇਹ ਚੀਜ਼ ਨੋਟ ਕਰ ਲਓ ਕਿ ਡਿਸਕ ਦਾ ਜਿਹੜਾ ਪ੍ਰੋਬਲਮ ਆ ਜਾਂ ਸਰਵਾਈਕਲ ਦਾ ਜਿਹੜਾ ਪ੍ਰੋਬਲਮ ਹੈ, ਤੁਹਾਡੀ ਸਪਾਈਨ ਦੀ ਕੋਈ ਵੀ ਪ੍ਰੋਬਲਮ ਆਉਂਦੀ ਆ, ਉਹਦਾ ਅਗਰ ਕੋਈ ਟਰੀਟਮੈਂਟ ਹੈ ਤਾਂ ਉਹ ਸਿਸਟਮ ਆਫ ਆਯੁਰਵੇਦ 'ਚ ਆ। ਪੰਚਕਰਮਾਂ ਦੇ ਵਿੱਚ ਹੋ ਸਕਦਾ, ਦਸ਼ਕਰਮਾਂ ਦੇ ਵਿੱਚ ਹੋ ਸਕਦਾ। ਔਰ ਜਿਵੇਂ ਆਪਾਂ ਕਹਿੰਦੇ ਹਾਂ ਕਿ ਥੈਰੇਪੀ ਲੈ ਲੈਂਦੇ ਆਪਾਂ, ਉਹ ਜਿਹੜਾ ਥੈਰੇਪੀ ਲੈਣ ਵਾਲਾ ਕੰਮ ਹੈ ਉਹ ਸਿਰਫ ਲਾਰਾ ਲੱਪਾ।
ਆਪਾਂ ਮਨ ਨੂੰ ਸਮਝਾ ਲੈਂਦੇ ਹਾਂ ਕਿ ਆਪਾਂ ਅੱਜ ਥੈਰੇਪੀ ਲੈ ਲਈ, ਘੰਟਾ ਕੁ ਤਾਂ ਉਹਨੇ ਥੈਰੇਪੀ ਦੇਤੀ ਇਨਸਾਨ ਨੇ, ਉਸ ਤੋਂ ਬਾਅਦ 2 ਕੁ ਘੰਟੇ ਆਪਾਂ ਫੀਲਿੰਗ ਲਈ ਜਾਂਦੇ ਹਾਂ ਵੀ ਠੀਕ ਆ ਆਪਾਂ, ਹੈ ਨਾ। 3 ਕੁ ਘੰਟੇ ਬਾਅਦ ਫੇਰ ਸ਼ੁਰੂ ਹੋ ਜਾਂਦਾ, ਫੇਰ ਦਿਮਾਗ ਸੈੱਟ ਕਰਦੇ ਹਾਂ ਵੀ ਕੱਲ੍ਹ ਨੂੰ ਫੇਰ ਜਾਵਾਂਗੇ, ਫੇਰ ਠੀਕ ਹੋ। ਮਤਲਬ ਸਰਕਲ ਹੈ। ਉਹ ਥੈਰੇਪੀ ਜਿਹੜੀ ਆ ਉਹਨਾਂ ਲੋਕਾਂ ਵਾਸਤੇ ਤਾਂ ਹੈ ਜਿਨ੍ਹਾਂ ਨੂੰ ਪ੍ਰੋਬਲਮ ਬਿਲਕੁਲ ਖਤਮ ਹੋ ਗਈ ਆ, ਉਹ ਲੈਂਦੇ ਰਹਿਣ ਤਾਂ ਕਿ ਦੁਬਾਰਾ ਨਾ ਹੋਵੇ। ਲੇਕਿਨ ਜਦੋਂ ਤੁਹਾਨੂੰ ਇਹ ਪ੍ਰੋਬਲਮ ਹੋ ਗਈ ਆ ਤਾਂ ਉਹਦੇ 'ਚ ਆਯੁਰਵੈਦਿਕ ਬਹੁਤ ਸਾਰੀਆਂ ਮੈਡੀਸਿਨਸ ਨੇ ਜਿਹੜੀਆਂ ਕਿ ਜ਼ਿਆਦਾਤਰ ਉਹ ਕੋਈ ਵੀ ਇੱਦਾਂ ਦਾ ਕੋਈ ਉਹ ਵੈਦ ਹੋਣਗੇ ਜਿਹੜੇ ਇਹਦੇ 'ਤੇ ਡਿਸਕਸ ਕਰਨਗੇ, ਲੇਕਿਨ ਇਹਨਾਂ ਨੂੰ ਓਪਨ ਦੇ ਵਿੱਚ ਕਦੇ ਵੀ ਡਿਸਕਸ ਨਹੀਂ ਕੀਤਾ ਜਾਂਦਾ। ਇਹਨਾਂ ਦਵਾਈਆਂ ਨੂੰ ਜਿਵੇਂ ਅਸੀਂ ਆਮ ਤਾਂ ਕਰ ਦਿੰਦੇ ਹਾਂ ਕਿ ਫਲਾਣੀ ਬਿਮਾਰੀ ਹੈ, ਹਲਦੀ ਲੈ ਲਓ, ਫਲਾਣਾ ਲੈ ਲਓ, ਇਹਦੇ ਵਿੱਚ ਕਈ ਚੀਜ਼ਾਂ ਇੱਦਾਂ ਦੀਆਂ ਯੂਜ਼ ਹੁੰਦੀਆਂ ਨੇ ਜਿਹੜੀਆਂ ਕਿ ਕਿਸੇ ਪੇਸ਼ੈਂਟ ਟੂ ਪੇਸ਼ੈਂਟ ਵੇਰੀ ਕਰਦੀਆਂ ਨੇ। ਸਾਡੇ ਵੈਦ ਜੀ ਬਣਾਉਂਦੇ ਆ ਇਹਦੇ ਵਾਸਤੇ ਦਵਾਈ, ਸਰਵਾਈਕਲ ਵਾਸਤੇ ਵੀ ਅਤੇ ਆਪਣੀ ਸਪਾਈਨ ਦੀ ਪ੍ਰੋਬਲਮ ਹੈ ਜਿਹੜੀ ਉਹਦੇ ਵਾਸਤੇ ਵੀ। ਤਾਂ ਇਹ ਇੱਕ ਮੈਡੀਸਨ ਜਿਹੜੀ ਬਣਦੀ ਆ ਆਪਣੇ, ਉਹ ਤੁਹਾਨੂੰ ਅਸੀਂ ਦਿਆਂਗੇ। ਤੁਸੀਂ ਜਿਹੜੇ ਵੀ ਦਰਸ਼ਕ ਦੇਖ ਵੀ ਰਹੇ ਆ, ਕਿਸੇ ਨੂੰ ਇੱਦਾਂ ਦੀ ਪ੍ਰੋਬਲਮ ਆ ਤਾਂ ਤੁਸੀਂ ਉਹ ਸਾਡੇ ਨਾਲ ਸੰਪਰਕ ਕਰਕੇ ਉਹ ਚੀਜ਼ ਲੈ ਸਕਦੇ ਹੋ। ਔਰ 3 to 6 month ਇਹਦਾ ਯੂਜ਼ ਹੈ, ਮਤਲਬ ਮਿਨੀਮਮ 3 ਮਹੀਨੇ ਔਰ ਮੈਕਸੀਮਮ 6 ਮਹੀਨੇ ਅਸੀਂ ਯੂਜ਼ ਕਰਨ ਲਈ ਦਿੰਦੇ ਹਾਂ। ਉਸ ਤੋਂ ਬਾਅਦ ਜਿਹੜਾ ਸਾਡਾ ਪੇਸ਼ੈਂਟ ਆ ਹਾਰਡਲੀ 3 ਕੁ ਮਹੀਨੇ 'ਚ ਨਹੀਂ ਤਾਂ 6 ਮਹੀਨੇ 'ਚ thank you ਕਹਿ ਜਾਂਦਾ ਹੈ ਵੀ ਗੋਇਲ ਸਾਹਿਬ thank you, ਬਚ ਗਏ ਇਸ ਬਿਮਾਰੀ ਤੋਂ। ਇਹ ਇੱਕ ਮਤਲਬ ਇਹਦਾ ਹੈਗਾ।